ਢਿੱਲੋਂ ਸਾਹਿਬ, Faridkot ਦੇ ਪਿੰਡ ਗੋਲੇਵਾਲਾ ਦੇ ਵਿੱਚ Gutka Sahib ਦੀ ਬੇਅਦਬੀ ਹੋਈ ਹੈ। ਹਮੇਸ਼ਾ ਹੀ ਜੀ ਗੁਰਬਾਣੀ ਦੇ ਨਾਲ ਸੰਬੰਧਿਤ ਜਿਹੜੀਆਂ ਬੇਅਦਬੀਆਂ ਬਹੁਤ ਹੁੰਦੀਆਂ ਪੰਜਾਬ ਦੇ ਵਿੱਚ, ਇਹ ਕੀ ਚੱਕਰ ਆ?
ਦੇਖੋ, ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਵੀ ਬਾਕੀ ਥਾਵਾਂ ਦੇ ਉੱਤੇ ਸਿੱਖ ਆਬਾਦੀ ਓਨੀ ਨਹੀਂ ਹੈ।
ਜੀ।
ਗੁਰੂ ਘਰ ਵੀ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੈ ਤੇ ਪੰਜਾਬ ਦੇ ਵਿੱਚ ਹੀ ਇਹ ਮਾਮਲਾ ਸਾਡੇ ਲਈ ਬਹੁਤ ਜ਼ਿਆਦਾ ਭਾਵੁਕ ਹੈ।
ਜੀ।
ਬਹੁਤ ਸਾਰੇ ਥਾਵਾਂ ਦੇ ਉੱਤੇ ਸ਼ਾਇਦ ਸਾਡੀ ਲੈਂਗੁਏਜ ਪੜ੍ਹੀ ਨਾ ਜਾਂਦੀ ਹੋਵੇ, ਹੋ ਸਕਦਾ ਵੀ ਉੱਥੇ ਵੀ ਇਹ ਕੁਛ ਹੁੰਦਾ ਹੋਵੇ।
ਜੀ।
ਮੋਰਓਵਰ, ਜਿਹੜੇ ਸ਼ਰਾਰਤੀ ਤੱਤਾਂ ਨੇ ਇਹੋ ਜਿਹੀ ਕਾਰਵਾਈ ਕਰਨੀ ਹੁੰਦੀ ਹੈ, ਉੱਥੇ ਹੀ ਕਰਦੇ ਆ ਜਿੱਥੇ ਜਿਸ ਧਰਮ ਦੇ ਧਾਰਮਿਕ ਲੋਕਾਂ ਨੂੰ ਡਿਸਟਰਬ ਕਰਨਾ ਹੋਵੇ, ਉਹਦੇ 'ਚ ਕੋਈ ਰਿਐਕਸ਼ਨ ਉਹਨਾਂ ਦਾ ਹਾਸਲ ਕਰਨਾ ਹੋਵੇ, ਤੇ ਜੇ ਸ਼ਰਾਰਤ ਕਰਦੇ ਤਾਂ ਫਿਰ ਉਹਨਾਂ ਇਲਾਕਿਆਂ 'ਚ ਸ਼ਰਾਰਤ ਕਰਨਗੇ।
ਜੀ।
ਇਹ ਪਿਛਲੇ ਦਿਨਾਂ 'ਚ ਵੀ ਅਜਿਹਾ ਕੁਝ ਹੋਇਆ, ਲੇਕਿਨ ਆਪਾਂ ਨੂੰ ਇਹ ਵੀ ਦੇਖਣਾ ਪੈਣਾ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਜਾਂ ਜੇ ਕੋਈ ਵਾਪਰ ਗਈਆਂ, ਉਹਨਾਂ ਦੀ ਤਹਿ ਤੱਕ ਜਾਣ ਵਾਸਤੇ ਜਿਹੜੇ ਚੌਕਸੀ ਚਾਹੀਦੀ ਹੈ, ਸਾਡੇ 'ਚ ਚੌਕਸੀ ਹੈ ਨਹੀਂ। ਕਿੰਨੇ ਬੰਦੇ ਜਿਹੜੇ ਆਪਾਂ ਕੁੱਟ-ਕੁੱਟ ਕੇ ਉਹ ਵੀ ਮਾਰਤੇ, ਸਾਡੇ ਲੋਕਾਂ ਨੇ ਉਹ ਮਾਰਤੇ, ਉਹਨਾਂ ਨੂੰ ਮਤਲਬ ਮੌਕਾ ਹੀ ਨਹੀਂ ਮਿਲਿਆ ਪੁੱਛਣ ਦਾ ਕਿ ਉਹਨਾਂ ਨੂੰ ਕਿਹਨੇ ਭੇਜਿਆ, ਕੌਣ ਉਹਦੇ ਪਿੱਛੇ ਹੈ, ਕੀ ਬੰਦਾ ਉਹ ਮਾਨਸਿਕ ਤੌਰ ਤੇ ਸੰਤੁਲਿਤ ਹੈ ਜਾਂ ਅਸੰਤੁਲਿਤ ਹੈ, ਉਹਨੂੰ ਕਿਸੇ ਨੇ ਭੇਜਿਆ ਜਾਂ ਉਹ ਆਪਣੇ ਆਪ ਹੈ।
ਜੀ।
ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਵੱਡਾ ਗੱਡੀ ਵਾਲੇ ਮਾਮਲੇ ਦੇ ਵਿੱਚ ਅਸੀਂ ਵੀ ਮਤਲਬ ਜਿਹੜੀ ਸਾਰੇ ਹੱਦਾਂ ਬੰਨੇ ਟੱਪ ਜਾਂਦੇ ਹਾਂ। ਦਰਬਾਰ ਸਾਹਿਬ ਦੇ ਵਿੱਚ ਵੀ ਕੀ ਹੋਇਆ ਤੁਹਾਡੇ ਸਾਹਮਣੇ ਸਾਰੀ ਗੱਲ। ਪਰ ਇਹ ਵੀ ਜਿਹੜੀ ਹੈਗੀ ਹੈ ਵਾਰ-ਵਾਰ ਸੋਚਣ ਵਾਲੀ ਗੱਲ ਹੈ ਕਿ ਪੰਜਾਬ 'ਚ ਇਹ ਘਟਨਾਵਾਂ ਕਿਉਂ ਹੁੰਦੀਆਂ।
ਜੀ।
ਗੋਲੇਵਾਲਾ ਪਿੰਡ Faridkot ਦੇ ਨਾਲ ਹੀ ਹੈ ਜੀ, ਬਹੁਤਾ ਦੂਰ ਨਹੀਂ ਗਾ। ਪਰ ਗੋਲੇਵਾਲਾ ਪਿੰਡ ਦੇ ਵਿੱਚ ਹੀ ਇਹ ਘਟਨਾ ਵਾਪਰਦੀ ਹੈ ਕਿ ਇੱਕ ਬੰਦਾ ਦੁੱਧ ਪਾ ਕੇ ਆਪਣਾ ਵਾਪਸ ਆ ਰਿਹਾ ਤੇ ਉਹ ਦੇਖਦਾ ਕਿ Gutka Sahib ਦੇ ਅੰਗ ਹੈ ਜਿਹੜੇ ਉਹ ਗਲੀਆਂ ਦੇ ਵਿੱਚ ਖਿਲਰੇ ਪਏ ਹੈ ਔਰ ਨਾਲੀਆਂ ਵਗੈਰਾ 'ਚ ਵੀ ਡਿੱਗੇ ਪਏ ਹੈ। ਉਹ ਸੱਜਣ ਨੇ ਉਹ ਜਿਹੜੇ ਅੰਗ ਇਕੱਠੇ ਕੀਤੇ, ਆਪਦੇ ਘਰ ਲੈ ਕੇ ਆਇਆ, ਫਿਰ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਆ ਗਈ ਹੈ ਮੌਕੇ ਤੇ ਔਰ ਆ ਕੇ ਪੁਲਿਸ ਨੇ ਆਪਣੀ ਕਾਰਵਾਈ ਆਰੰਭ ਦਿੱਤੀ ਹੈ।
ਜੀ।
ਪਰ ਇਹਦੇ ਨਾਲ ਨਾਲ ਜਿਹੜੀ ਹੈਗੀ ਹੈ, ਇਹ ਵੀ ਸਾਨੂੰ ਇਹਦੇ ਤੇ ਪਹਿਰੇਦਾਰੀ ਦੇਣੀ ਪੈਣੀ ਹੈ, ਜਿਵੇਂ ਗੁਰੂ ਘਰਾਂ ਦੇ ਵਿੱਚ ਨਿਗਰਾਨੀ ਵਾਲੀ ਗੱਲ ਹੋਊਗੀ। ਤਾਂ ਇਹ ਗੱਲ ਕਈ ਵਾਰੀ ਇਹ ਵੀ ਹੁੰਦਾ ਕਿ ਕਈ ਅਣਜਾਣ ਬੰਦੇ ਜਿਹੜੇ ਬਾਣੀ ਧੋਣ ਜਾਣ ਹੋਣ, ਸਿੱਖ ਫਲਸਫੇ ਧੋਣ ਜਾਣ ਹੋਣ, ਉਹ ਵੀ ਗੁਟਕਾ ਰੱਖ ਕੇ ਪਾਠ ਤਾਂ ਕਰਨ ਲੱਗ ਜਾਂਦੇ ਹੈ।
ਜੀ।
ਘਰਾਂ ਦੇ ਵਿੱਚ ਕਈ ਕਿਸਮ ਦੇ ਕਲੇਸ਼ ਵੀ ਪੈ ਜਾਂਦੇ ਆ, ਉਹਦੇ ਵਿੱਚੋਂ ਵੀ ਬੜਾ ਕੁਝ ਚੰਨੀ ਸਾਹਿਬ ਨਿਕਲਦਾ ਹੈ। ਪਿਛਲੇ ਦਿਨਾਂ 'ਚ ਅਸੀਂ ਇਹ ਖਬਰਾਂ ਵੀ ਪੜ੍ਹਦੇ ਆ ਰਹੇ ਹਾਂ। ਸੋ ਜੋ ਕੁਛ ਹੋ ਰਿਹਾ ਮਾੜਾ ਹੋ ਰਿਹਾ, ਇਹਨੂੰ ਕੰਟਰੋਲ ਕਰਨ ਵਾਸਤੇ ਚੇਤਨਤਾ ਜ਼ਰੂਰੀ ਹੈ। ਤੁਸੀਂ ਚੇਤਨ ਕਰੋ ਆਪਣੇ ਲੋਕਾਂ ਨੂੰ, ਸੁਚੇਤ ਹੋਣ, ਜਿੱਥੇ ਕੋਈ ਖਤਰੇ ਵਾਲੀ ਗੱਲ ਲੱਗਦੀ ਹੈ ਉੱਥੇ ਪਹਿਰੇ ਵਗੈਰਾ ਲਾ ਦਿੱਤੇ ਜਾਣ।
ਜੀ।
ਇਹਦੇ ਨਾਲ ਥੋੜ੍ਹੀ ਬਹੁਤੀ ਮਤਲਬ ਇਹਦੇ ਵਿੱਚ ਰੁਕਾਵਟ ਪਾਈ ਜਾ ਸਕਦੀ ਹੈ, ਲੇਕਿਨ ਸ਼ਰਾਰਤੀ ਤੱਤ ਜਿਹੜੇ ਮਿਲ ਕੇ ਕੰਮ ਕਰਦੇ ਹੈ, ਉਹਨਾਂ ਨੂੰ ਰੋਕਣਾ ਬਹੁਤਾ ਸੰਭਵ ਨਹੀਂ, ਅਸੰਭਵ ਹੈ ਜੀ।